ਕਾਂਗਰਸ ਪਾਰਟੀ ਜਿੰਦਾਬਾਦ ਕਹੋ ਅੱਜ, ਕਾਂਗਰਸ ਪਾਰਟੀ ਜਿੰਦਾਬਾਦ। ਸਾਡੇ ਬਹੁਤ ਹੀ ਮਾਨਯੋਗ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ, ਪੰਜਾਬ ਦੇ ਇੰਚਾਰਜ, ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਜੀ, ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸਾਡੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਜੀ, ਇਸ ਰੈਲੀ ਦੇ ਇੰਚਾਰਜ ਹਰਦਿਆਲ ਕੰਬੋਜ ਜੀ, ਮੇਰਾ ਬਹੁਤ ਹੀ ਪਿਆਰਾ ਭਰਾ ਬਲਕੌਰ ਸਿੰਘ ਸਿੱਧੂ ਮੂਸੇਵਾਲੇ ਦੇ ਪਿਤਾ ਜੀ, ਮੋਫਰ ਸਾਹਿਬ, ਸਾਡੇ ਮੈਂਬਰ ਪਾਰਲੀਮੈਂਟ ਅਮਰ ਸਿੰਘ ਜੀ, ਮੇਰਾ ਵੀਰ ਵਿਜੇ ਇੰਦਰ ਸਿੰਗਲਾ ਜੀ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ, ਯੂਥ ਕਾਂਗਰਸ, ਮਹਿਲਾ ਕਾਂਗਰਸ, ਸਾਰੇ ਹੀ ਅੱਜ ਦੇ ਸਮਾਗਮ 'ਚ ਸਟੇਜ ਤੇ ਬੈਠੇ ਤੇ ਸਾਹਮਣੇ ਬੈਠੇ ਮੇਰੇ ਪਿਆਰੇ ਭੈਣੋ ਅਤੇ ਭਰਾਵੋ, ਸਾਰਿਆਂ ਤੋਂ ਪਹਿਲਾਂ ਮੈਂ ਜੋ ਅੱਜ ਦਾ ਸ਼ੁਰੂ ਕਰਨਾ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਆਪਣੇ ਸਾਡੇ ਇੱਕ ਬਹਾਦਰ ਬੇਟਾ, ਜਿਸ ਦੇ ਪਿਤਾ ਜੀ ਇੱਥੇ ਬੈਠੇ ਆ, ਬਲਕੌਰ ਸਿੰਘ ਜੀ, ਆਪਣੇ ਉਸ ਸਿੱਧੂ ਮੂਸੇਵਾਲਾ ਜੀ ਨੂੰ ਸ਼ਰਧਾ ਦੇ ਫੁੱਲ ਭੇਟਾ ਕਰਦੀ ਹਾਂ। ਔਰ ਨਾਲ ਹੀ ਮੈਂ ਅੱਜ ਦੀ ਸਰਕਾਰ ਨੂੰ ਕਿ ਜਵਾਨ ਪੁੱਤ ਗਵਾਉਣ ਵਾਲੇ ਬਾਪ ਤੇ ਮਾਂ ਨੂੰ ਧਰਨੇ ਤੇ ਬੈਠਣਾ ਪਵੇ ਤੇ ਸਰਕਾਰ ਕਹੇ ਅਸੀਂ ਆਪ ਦੀ ਸਰਕਾਰ ਹਾਂ। ਆਪ ਦੀ ਸਰਕਾਰ ਨਹੀਂ, ਪਤਾ ਨਹੀਂ ਕਿਹਦੀ ਸਰਕਾਰ ਹੋ, ਲੇਕਿਨ ਇਹ ਗੱਲਾਂ ਸੁਲਝਦੀਆਂ ਰਹਿਣਗੀਆਂ, ਲੜਦੇ ਰਵਾਂਗੇ। ਅੱਜ ਮੇਰੇ ਭਰਾਵੋ, ਜਿਸ ਆਪਾਂ ਮਕਸਦ ਲਈ ਇਕੱਠੇ ਹੋਏ ਆ, ਮੈਂ ਉਹਦੇ ਬਾਰੇ ਕੁਝ ਗੱਲਾਂ ਕਰੂੰਗੀ। ਮੈਂ ਜਦੋਂ ਐ ਝਾਤੀ ਮਾਰ ਰਹੀ ਹਾਂ, ਮੈਨੂੰ ਐਸ ਮਾਨਸਾ ਜ਼ਿਲ੍ਹੇ ਦੇ ਕੱਲੇ ਕੱਲੇ ਪਿੰਡ, ਕੱਲੇ ਕੱਲੇ ਸ਼ਹਿਰ ਅੱਜ ਯਾਦ ਆਉਂਦੇ ਆ, ਮੇਰੇ ਭਰਾ ਕਿੱਥੇ ਗਏ? ਸਾਡੇ ਆਪਣੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਆਪਣੇ ਭਰਾ, ਸਾਡੇ ਆਪਣੇ ਸਾਬਕਾ ਐਮਐਲਏ, ਹੋਰ ਤੁਹਾਡੇ ਬਜ਼ੁਰਗਾਂ ਨੇ ਇਸ ਮਾਨਸਾ ਦੀ ਧਰਤੀ ਜਿਹਨੂੰ ਕਹਿੰਦੇ ਸੀਗੇ, ਇਹ ਮੁਜ਼ਾਰਿਆਂ ਦੀ ਧਰਤੀ ਹੈ, ਗਰੀਬਾਂ ਦੀ ਧਰਤੀ ਹੈ। ਤੁਹਾਡੇ ਵੱਡ ਵਡੇਰਿਆਂ ਨੇ ਮੇਰੇ ਭਰਾਵੋ, ਤੁਹਾਡੇ ਤੇ ਸਾਡੇ ਵੱਡ ਵਡੇਰਿਆਂ ਨੇ ਅੰਗਰੇਜ਼ਾਂ ਦੇ, ਗੋਰਿਆਂ ਦੇ ਮੂੰਹ ਮੋੜ ਕੇ ਦਿਖਾਏ ਐ ਇਸ ਧਰਤੀ ਦੇ ਉੱਪਰ। ਮੈਨੂੰ ਮਾਣ ਹੈ, ਮੈਂ ਕੱਲੇ ਕੱਲੇ ਪਿੰਡ ਤੇ ਗਲੀ ਦੇ ਲੋਕਾਂ ਦੇ ਵਿੱਚ ਜਾ ਕੇ ਇਹਨਾਂ ਦੀ ਗਲੀਆਂ ਨੂੰ ਦੇਖਿਆ। ਲੇਕਿਨ ਅੱਜ ਆ ਮੇਰੀਆਂ ਭੈਣਾਂ ਵੀ ਬੈਠੀਆਂ। ਅੱਜ ਹੋ ਕੀ ਰਿਹਾ ਦੇਸ਼ ਦੇ ਵਿੱਚ?
ਅੱਜ ਲੜ ਕੌਣ ਰਿਹਾ ਲੋਕਾਂ ਦੀ ਲੜਾਈ? ਅੱਜ ਵਕਤ ਇਹ ਆ ਗਿਆ ਦੇਖਣ ਵਾਸਤੇ। ਇੱਕ ਸਮਾਂ ਸੀ ਜਦੋਂ ਤੁਹਾਡੇ ਸਾਡੇ ਬਜ਼ੁਰਗ ਲੜੇ ਸੀ ਗੋਰੇ ਅੰਗਰੇਜ਼ਾਂ ਦੇ ਖਿਲਾਫ, ਜਿਹੜੇ ਈਸਟ ਇੰਡੀਆ ਕੰਪਨੀ ਬਣਾ ਕੇ ਸਾਡੇ ਦੇਸ਼ ਨੂੰ ਲੁੱਟਦੇ ਰਹੇ ਤੇ ਸਾਨੂੰ ਗੁਲਾਮ ਬਣਾ ਕੇ ਰਾਜ ਕਰਦੇ ਰਹੇ। ਅੱਜ ਮੇਰੇ ਭਰਾਵੋ, ਗੱਲ ਉੱਥੇ ਹੀ ਆ ਖੜੀ ਹੋਈ ਹੈ। ਅੱਜ ਇੱਥੋਂ ਦੀ ਧਰਤੀ ਦਾ ਅਨਾਜ ਖਾਣ ਪੀਣ ਵਾਲੇ ਕਾਲੇ ਅੰਗਰੇਜ਼, ਜੋ ਵਿਦੇਸ਼ੀ ਤਾਕਤਾਂ, ਵਿਦੇਸ਼ੀ ਮੁਲਕਾਂ ਦੇ ਨਾਲ ਹੱਥ ਠੋਕਾ ਬਣ ਕੇ ਤੁਹਾਡਾ ਸਾਡਾ ਝੂਠ ਬੋਲ ਕੇ ਪੀਤਾ ਵਾ ਖੂਨ, ਵੱਡ ਵਡੇਰੇ ਜਿਹੜੇ ਵੱਡੇ ਵੱਡੇ ਹੈਗੇ ਐ ਕਾਰੋਬਾਰੀਏ, ਉਹਨਾਂ ਰਾਹੀਂ ਪਹੁੰਚਾਉਂਦੇ ਆ ਬਾਹਰ। ਅੱਗੇ ਗੋਰੇ ਪਹੁੰਚਾਉਂਦੇ ਚਿੱਟ ਫੰਡ ਕੰਪਨੀ ਨਾਲ। ਅੱਜ ਕੀ ਬਣੀ ਹੈ? ਅੱਜ ਮੋਦੀ ਤੇ ਅਮਿਤ ਸ਼ਾਹ ਐਂਡ ਕੰਪਨੀ ਇਹ ਲੁੱਟ ਰਹੀ ਆ। ਆ ਦਿੱਲੀ ਵਾਲਿਓ, ਤੁਸੀਂ ਤਾਂ ਬਣ ਹੀ ਗਏ ਕਾਲੇ ਅੰਗਰੇਜ਼, ਲੇਕਿਨ ਤੁਸੀਂ ਮੱਥਾ ਲਾ ਲਿਆ ਸਾਡੀ ਕਾਂਗਰਸ ਪਾਰਟੀ ਦੇ ਨਾਲ। ਇਹ ਕਾਂਗਰਸ ਪਾਰਟੀ ਸ਼ਹੀਦਾਂ ਦੀ ਪਾਰਟੀ, ਕਾਂਗਰਸ ਪਾਰਟੀ ਲੋਕਾਂ ਦੀ ਲੜਾਈ ਲੜਨ ਵਾਲੀ ਪਾਰਟੀ। ਸਾਡੇ ਲੀਡਰਾਂ ਨੇ ਇੱਕ ਇੱਕ ਨੇ, ਚਾਹੇ ਰਾਜੀਵ ਜੀ ਹੋਣ, ਇੰਦਰਾ ਜੀ ਹੋਣ, ਸੋਨੀਆ ਜੀ ਹੋਣ, ਰਾਹੁਲ ਜੀ ਹੋਣ, ਜਦੋਂ ਵੀ ਕੋਈ ਮੁੱਦਾ ਚੱਕ ਕੇ ਤਲੀ ਤੇ ਧਰ ਕੇ ਆਏ ਨੇ, ਲੋਕਾਂ ਦੀ ਲੜਾਈ ਲੜੀ ਹੈ। ਅੱਜ ਸਾਡਾ ਬਹਾਦਰ ਬੇਟਾ ਰਾਹੁਲ ਗਾਂਧੀ ਅੱਜ ਤੁਹਾਡੀ ਲੜਾਈ ਲੜ ਰਿਹਾ ਹੈ। ਆ ਬਘੇਲ ਸਾਹਿਬ ਨੂੰ ਭੇਜਿਆ। ਸਾਰੀ ਕਾਂਗਰਸ ਪਾਰਟੀ ਅੱਜ ਇਕੱਠੀ ਹੋ ਕੇ ਇੱਕ ਥਾਂ ਤੇ ਬੈਠੀ ਹੈ ਕਿ ਆ ਜਿਹੜੇ ਮਾਰਦੇ ਫਿਰਦੇ ਆ ਨਾ ਗੱਲਾਂ, ਇੱਥੇ ਕੋਈ ਪੁੱਛਦਾ ਸਾਨੂੰ ਕਈ ਵਾਰੀ, ਕਿਹੜਾ ਤਕੜਾ ਹੈ ਜੀ? ਮੈਂ ਕਿਹਾ ਸਾਡੇ ਮੁਕਾਬਲੇ 'ਚ ਤਾਂ ਕੋਈ ਹੈ ਨਹੀਂਗਾ। ਇਹ ਤਾਂ ਮਾੜੇ ਮੋਟੇ ਕਦੇ ਸਾਹ ਬਰੋਲਣ ਕੋਈ ਲੱਗ ਜਾਂਦਾ ਸੁਖਬੀਰ ਵਰਗਾ, ਕਦੇ ਕੋਈ ਨੇੜੇ ਤੇੜੇ ਨਹੀਂ ਸਾਡੇ। ਇਹ ਸਭ ਖੁਦਗਰਜ਼ਾਂ ਦੀ ਪਾਰਟੀ ਹੈ। ਕਾਂਗਰਸ ਲੋਕਾਂ ਦੀ ਪਾਰਟੀ ਹੈ। ਕਾਂਗਰਸ ਪਾਰਟੀ ਵਿੱਚ ਆ ਜਿਹੜਾ ਮਨਰੇਗਾ ਰਾਹੁਲ ਗਾਂਧੀ ਜੀ ਨੇ, ਪੁਰਾਣੇ ਸਮੇਂ 'ਚ ਗਾਂਧੀ ਜੀ ਨੇ, ਮਨਮੋਹਨ ਸਿੰਘ ਜੀ ਨੇ ਲਿਆਂਦਾ ਸੀ। ਅੱਜ ਉਸ ਵਾਸਤੇ ਗਰੀਬਾਂ ਦੇ ਮੂੰਹ 'ਚੋਂ ਰੋਟੀ ਖੋਹਣ ਲਈ ਇਹ ਲੜਾਈ ਕੌਣ ਲੜ ਰਿਹਾ ਹੈ? ਰਾਹੁਲ ਗਾਂਧੀ ਜੀ ਲੜ ਰਹੇ ਹੈ। ਕਿਸਾਨੀ ਦੀ ਲੜਾਈ ਕੌਣ ਲੜ ਰਿਹਾ ਹੈ? ਪੰਜਾਬ ਵਿੱਚ ਕੌਣ ਆਇਆ ਸੀ? ਰਾਹੁਲ ਗਾਂਧੀ ਜੀ ਆਏ ਸੀ। ਤੁਸੀਂ ਆ ਸਾਰੇ ਮੇਰੇ ਭਰਾਵੋ ਦਿੱਲੀ ਵਾਲਿਓ, ਸਾਨੂੰ ਡਰਾਉਣਾ ਚਾਹੁੰਦੇ ਹੋ? ਤੁਸੀਂ ਕਦੇ ਕਹਿੰਦੇ ਹੋ ਆ ਲਿਆਵਾਂਗੇ ਕਾਨੂੰਨ, ਕਾਨੂੰਨਾਂ ਦੇ ਸਹਾਰੇ ਤੇ ਸਾਡਾ ਜਿਹੜਾ ਖੂਨ ਹੈ, ਇੱਕ ਇੱਕ ਖੂਨ, ਇਹ ਗਾਂਧੀ ਪਰਿਵਾਰ, ਇਹ ਕਾਂਗਰਸ ਪਾਰਟੀ ਜਿਹਨੇ ਹਮੇਸ਼ਾ ਲੋਕਾਂ ਵਾਸਤੇ ਨਾ ਅਹੁਦਿਆਂ ਦੀ ਪਰਵਾਹ ਨਾ ਜਾਨਾਂ ਦੀ ਪਰਵਾਹ ਕੀਤੀ ਹੈ, ਅਸੀਂ ਉਸ ਪਾਰਟੀ ਵਿੱਚ ਡਟ ਕੇ ਖੜੇ ਹਾਂ। ਇੱਥੇ ਲੜਾਂਗੇ, ਲੋਕਾਂ ਲਈ ਲੜਾਂਗੇ, ਲੋਕਾਂ ਲਈ ਮਰਾਂਗੇ। ਕਾਂਗਰਸ ਨੂੰ ਕਿਸੇ ਥਾਂ ਤੇ ਵੀ ਅਸੀਂ ਆਂਚ ਨਹੀਂ ਆਉਣ ਦੇਵਾਂਗੇ ਮੇਰੇ ਭਰਾ।
ਆ ਇੱਥੇ ਕਹਿੰਦੇ ਆ, ਉਹ ਤਾਂ ਦਿੱਲੀ ਵਾਲਾ ਚੱਕੀ ਫਿਰਦਾ ਹੈ ਨਾ, ਕਹਿੰਦਾ ਸੀ ਪੰਦਰਾਂ ਲੱਖ ਲਿਆਉ ਮੋਦੀ, ਕਹਿੰਦਾ ਸੀ ਆ ਗਿਆ, ਸੋਡੀ ਜੇਬ ਚੋਂ ਕੱਢ ਕੇ ਬਾਹਰ ਭੇਜਤਾ। ਆ ਇੱਥੇ ਵਾਲਾ ਕਹਿੰਦਾ ਸੀ, ਮੈਂ ਤਾਂ ਕਹਿੰਦੀ ਨਹੀਂ, ਉੱਥੇ ਤਾਂ ਕਾਲੇ ਅੰਗਰੇਜ਼ ਬੈਠੇ ਆ, ਇੱਥੇ ਭਾਈ ਆਪਾਂ ਟਿੱਡੀ ਦਲ ਬੈਠਾ ਪੰਜਾਬ ਦੇ ਵਿੱਚ। ਇਹ ਹੁਣ ਆਪ ਪਾਰਟੀ ਨਹੀਂ ਰਹੀ, ਇਹ ਟਿੱਡੀ ਦਲ ਦਿੱਲੀ ਤੋਂ ਆ ਕੇ ਦਿੱਲੀ ਨੂੰ ਖਾ ਕੇ ਜਿਵੇਂ ਆਹਣ ਆਉਂਦੀਆਂ ਨਾ ਫਸਲਾਂ ਮੁੱਛ ਕੇ ਗਾਹਾਂ ਲੰਘ ਜਾਂਦੇ ਆ, ਇਹ ਦਿੱਲੀ ਵਾਲੇ ਜਿਹੜੇ ਆ ਆਪ ਆਦਮੀ ਪਾਰਟੀ ਦੇ, ਇਹ ਟਿੱਡੀ ਦਲ ਤਾਂ ਇੱਥੇ ਹੀ ਡੇਰੇ ਲਾ ਕੇ ਬਹਿ ਗਿਆ। ਸਾਰੇ ਜ਼ਮਾਨਤਾਂ ਤੇ ਆਏ ਵੇ ਐ, ਸਾਰੇ ਕਹਿੰਦੇ ਆ ਉੱਪਰਲੀਆਂ ਏਜੰਸੀਆਂ ਵਰਤਦੇ ਆ, ਉਹ ਵੀ ਵਰਤਦੇ ਆ, ਤੁਸੀਂ ਵੀ ਵਰਤਦੇ ਹੋ। ਭਲਿਓ ਮਾਣਸੋ, ਤੁਹਾਡਾ ਮੱਥਾ ਕਾਂਗਰਸ ਨਾਲ ਲੱਗਿਆ ਹੈ, ਜਿਹੜੀ ਅੰਗਰੇਜ਼ਾਂ ਦੇ ਬੰਬਾਂ ਤੋਂ ਨਹੀਂ ਡਰੀ, ਗੋਲੀ ਤੋਂ ਨਹੀਂ ਡਰੀ, ਤੋਪਾਂ ਤੋਂ ਨਹੀਂ ਲੜੀ ਡਰੀ, ਇਹ ਆਪਣੀ ਜਾਨ ਤਲੀ ਧਰ ਕੇ ਸਾਨੂੰ ਅਹੁਦਿਆਂ ਦੀ ਪਰਵਾਹ ਨਹੀਂ, ਸ਼ਕਤੀਆਂ ਦੀ ਪਰਵਾਹ ਨਹੀਂ। ਸਾਨੂੰ ਡਰਾਉਂਦੇ ਹੋ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਤੁਸੀਂ ਕੀ ਕਰ ਦਿਓਗੇ? ਤੁਹਾਡਾ ਬੋਰੀਆ ਬਿਸਤਰਾ ਦਿੱਲੀ ਵਾਲਿਓ ਤੇ ਪੰਜਾਬ ਵਾਲਿਓ ਇੱਥੋਂ ਬੰਨ ਕੇ ਤੋਰਾਂਗੇ, ਪੰਜਾਬ ਲੀਡ ਲਊਗਾ ਇਹਦੇ ਵਿੱਚ। ਆ ਬੈਠਾ ਇੱਥੇ ਰਾਜਾ ਵੜਿੰਗ, ਆ ਬੈਠਾ ਪ੍ਰਤਾਪ ਸਿੰਘ ਬਾਜਵਾ। ਓਏ ਭਲਿਓ ਮਾਨਸੋ, ਮਾੜਾ ਮੋਟਾ ਵਿਜੇਂਦਰ ਸਿੰਗਲਾ ਜੀ ਵੀ ਸਾਡੇ ਬੈਠੇ ਐ, ਇਹਨਾਂ ਦੇ ਪਿਤਾ ਜੀ ਦੀ ਬਹੁਤ ਵੱਡੀ ਕੁਰਬਾਨੀ। ਮਾੜਾ ਮੋਟਾ ਕਿਤੇ ਰਾਜਾ ਵੜਿੰਗ, ਮਾੜਾ ਮੋਟਾ ਕਿਤੇ ਚੈਨ ਤਾਂ ਲੈ ਲਿਆ ਕਰੋ, ਪਤਾ ਨਹੀਂ ਕਿੱਥੇ ਸਾਰਾ ਦਿਨ ਹੀ ਤੁਰੇ ਫਿਰਦੇ ਹੋ ਲੋਕਾਂ ਵਾਸਤੇ, ਸਾਰਿਆਂ ਨੂੰ ਲਈ ਫਿਰਦੇ ਆ। ਪ੍ਰਤਾਪ ਬਾਜਵਾ ਉਧਰੋਂ ਦੱਬੀ ਫਿਰਦਾ, ਇਹ ਇੱਧਰੋਂ ਦੱਬੀ ਫਿਰਦਾ, ਸਾਰਿਆਂ ਥਾਵਾਂ ਤੇ ਅਮਰ ਸਿੰਘ ਜੀ ਆਪਣੇ ਦੱਬੀ ਫਿਰਦੇ ਆ। ਇਸ ਕਰਕੇ ਇਹ ਪੰਜਾਬ ਹੈ ਮੇਰੇ ਭਰਾਵੋ, ਪੰਜਾਬ ਨੇ ਹਮੇਸ਼ਾ ਅਮਨ ਤੇ ਸ਼ਾਂਤੀ ਲਈ ਆਪਦੀਆਂ ਸਰਕਾਰਾਂ ਦੀ ਪਰਵਾਹ ਨਹੀਂ ਕੀਤੀ, ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਮੈਂ ਜ਼ਿਆਦਾ ਸਮਾਂ ਨਾ ਲੈਂਦੀ ਹੋਈ ਇਹੀ ਕਹਿਣਾ ਚਾਹੁੰਦੀ ਹਾਂ ਕਿ ਆ ਸਾਰੇ ਮੇਰੇ ਤਾਂ ਬੱਚੇ ਹੀ ਆ, ਸਾਰੇ ਜਿਹੜੇ ਅਹੁਦੇਦਾਰ ਹੈ, ਸਾਡੇ ਵਿੱਚ ਇੱਕ ਜੁੱਟਾ ਤੇ ਇੱਕ ਮੁੱਠਾ, ਕੋਈ ਫਰਕ ਨਹੀਂ ਸਾਡੇ 'ਚ ਪਵਾ ਸਕਦਾ। ਸਾਰੇ ਬਹਾਦਰ ਜਰਨੈਲ ਮੇਰੇ ਤਾਂ ਹੱਥਾਂ ਵਿੱਚ ਆਏ ਨੇ। ਮੇਰੇ ਬੱਚਿਓ, ਅੱਗੇ ਵਧੋ, ਸਾਡਾ ਹੱਥ ਤੁਹਾਡੇ ਮੋਢਿਆਂ ਤੇ ਹੈ, ਕੋਈ ਅਸੀਂ ਗਲਤ ਐਲੀਮੈਂਟ ਨੂੰ ਤੁਹਾਡੇ ਵੱਲ ਝਾਕਣ ਨਹੀਂ ਦੇਵਾਂਗੇ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਜਿੱਥੇ ਬਘੇਲ ਜੀ ਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਹਾਂ ਔਰ ਤੁਹਾਡਾ ਸਾਰਿਆਂ ਦਾ, ਆ ਮੋਫੜ ਸਾਹਿਬ ਹੋਣੀ ਬੈਠੇ ਇੰਨੇ ਨੇ ਜਥੇ ਲੈ ਕੇ ਆਏ ਨੇ, ਗਾਗੋਵਾਲ ਜੀ ਵਰਗੇ ਸਾਨੂੰ ਯਾਦ ਆਉਂਦੇ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।